ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਅੰਬ ਦੇ ਪੱਤਿਆਂ ਨੂੰ ਮੂੰਹ ਵਿੱਚ ਚੱਬ ਕੇ ਉਸ ਤੋਂ ਬਾਅਦ ਉਸ ਉਹਨਾਂ ਨੂੰ ਦੰਦਾਂ ਉੱਪਰ ਮਸਲਣ ਨਾਲ ਦੰਦ ਚਮਕਣ ਲੱਗ ਜਾਂਦੇ ਹਨ। ਨੰਬਰ ਦੋ, ਜੇਕਰ ਤੁਹਾਡੇ ਚਿਹਰੇ 'ਤੇ ਵਾਰ-ਵਾਰ ਪਿੰਪਲ ਨਿਕਲਦੇ ਆਉਂਦੇ ਹਨ ਤਾਂ ਇੱਕ ਕਟੋਰੀ ਪਾਣੀ ਵਿੱਚ ਇੱਕ ਚਮਚ ਨਮਕ ਮਿਲਾ ਕੇ ਪਿੰਪਲ 'ਤੇ ਲਗਾਓ। ਸੁੱਕਣ ਤੋਂ ਬਾਅਦ ਉਸ ਨੂੰ ਧੋ ਲਓ। ਇਸ ਤਰ੍ਹਾਂ ਹਫ਼ਤੇ ਵਿੱਚ ਦੋ ਤੋਂ ਤਿੰਨ ਵਾਰ ਕਰੋ, ਹੌਲੀ-ਹੌਲੀ ਪਿੰਪਲ ਨਿਕਲਣੇ ਬੰਦ ਹੋ ਜਾਣਗੇ। ਨੰਬਰ ਤਿੰਨ, ਮਿੱਟੀ ਦੇ ਬਰਤਨ ਵਿੱਚ ਪਾਣੀ ਪੀਣ ਨਾਲ ਤੁਹਾਡੇ ਕਰੀਬ ਕਦੇ ਵੀ ਬਿਮਾਰੀਆਂ ਨਹੀਂ ਆਉਣਗੀਆਂ। ਨੰਬਰ ਚਾਰ, ਛਿਲਕੇ ਵਾਲੀਆਂ ਦਾਲਾਂ ਸਬਜ਼ੀਆਂ ਖਾਣ ਨਾਲ ਕੈਸਟਰੋਲ ਹਮੇਸ਼ਾ ਘਟਦਾ ਹੈ। ਨੰਬਰ ਪੰਜ, ਗਿੱਲੀ ਮਿੱਟੀ ਦੀ ਖੁਸ਼ਬੂ ਸੁੰਘਣ ਨਾਲ ਸੁੰਘਣ ਸ਼ਕਤੀ ਵੱਧ ਜਾਂਦੀ ਹੈ ਅਤੇ ਦਿਮਾਗ ਨੂੰ ਵੀ ਤਾਕਤ ਮਿਲਦੀ ਹੈ। ਨੰਬਰ ਛੇ, ਗੈਸ ਦੀ ਸਮੱਸਿਆ ਹੋਣ 'ਤੇ ਭੋਜਨ ਵਿੱਚ ਥੋੜ੍ਹੀ ਜਿਹੀ ਅਜਵਾਇਣ ਮਿਲਾਉਣਾ ਮਿਲਾਉਣੀ ਸ਼ੁਰੂ ਕਰ ਦਿਓ, ਗੈਸ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ। ਨੰਬਰ ਸੱਤ, ਗੇਂਦੇ ਦਾ ਪੌਦਾ ਸੁੰਘਣ ਨਾਲ ਦਿਮਾਗ ਦੀਆਂ ਨਸਾਂ ਖੁੱਲ੍ਹ ਜਾਂਦੀਆਂ ਹਨ। ਨੰਬਰ ਅੱਠ, ਹਰ ਰੋਜ਼ ਕੁਝ ਸਮੇਂ ਤੱਕ ਨਹੁੰ ਰਗੜਨ ਨਾਲ ਤੁਹਾਡੇ ਵਾਲ ਹਮੇਸ਼ਾ ਕਾਲੇ ਹੀ ਰਹਿੰਦੇ ਹਨ। ਨੰਬਰ ਨੌ, ਜੇਕਰ ਕੋਈ ਬਿਮਾਰੀ ਲੱਗ ਜਾਵੇ ਤਾਂ ਜਿੰਨਾ ਵੀ ਹੋ ਸਕੇ ਰੋਟੀ ਘੱਟ ਤੋਂ ਘੱਟ ਖਾਓ, ਤਾਜ਼ੇ ਫਲਾਂ ਦਾ ਸੇਵਨ ਜ਼ਿਆਦਾ ਕਰੋ। ਨੰਬਰ ਦਸ, ਜ਼ਿਆਦਾ ਚੌਲ ਖਾਣ ਨਾਲ ਡਾਇਬਟੀਜ਼ ਦੀ ਸਮੱਸਿਆ ਹੋਣੀ ਸ਼ੁਰੂ ਹੋ ਜਾਂਦੀ ਹੈ। ਨੰਬਰ ਗਿਆਰਾਂ, ਫਲ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ, ਇਸ ਨਾਲ ਤੇਜ਼ਾਬ ਬਣਨਾ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਬਾਰਾਂ, ਭੋਜਨ ਤੋਂ ਪਹਿਲਾਂ ਮਿੱਠਾ ਖਾ ਕੇ ਬਾਅਦ ਵਿੱਚ ਖੱਟਾ ਖਾਣ ਨਾਲ ਸ਼ੂਗਰ ਨਹੀਂ ਹੁੰਦਾ। ਦਿਨ ਦੇ ਸਮੇਂ ਪਾਣੀ ਨਾ ਪੀਣ ਨਾਲ ਬੁੱਲ੍ਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਤੇਰ੍ਹਾਂ, ਮੂੰਹ ਧੋਣ ਤੋਂ ਪਹਿਲਾਂ ਚਿਹਰੇ ਉੱਪਰ ਖੀਰੇ ਦਾ ਰਸ ਲਗਾਉਣ ਨਾਲ ਚਿਹਰਾ ਬਹੁਤ ਹੀ ਜ਼ਿਆਦਾ ਖੂਬਸੂਰਤ ਹੋ ਜਾਂਦਾ ਹੈ। ਨੰਬਰ ਚੌਦਾਂ, ਜੇਕਰ ਤੁਹਾਡੇ ਹੱਥਾਂ ਪੈਰਾਂ ਦਾ ਰੰਗ ਕਾਲਾ ਹੋ ਜਾਂਦਾ ਹੈ ਤਾਂ ਤੁਸੀਂ ਉਹਨਾਂ 'ਤੇ ਊਠਣੀ ਦਾ ਦੁੱਧ ਲਗਾ ਸਕਦੇ ਹੋ, ਹੱਥ ਪੈਰ ਸਫੇਦ ਹੋ ਜਾਣਗੇ। ਨੰਬਰ ਪੰਦਰਾਂ, ਜੇਕਰ ਤੁਸੀਂ ਕੱਚਾ ਸ਼ਲਗਮ ਖਾ ਲੈਂਦੇ ਹੋ ਤਾਂ ਤੁਹਾਡਾ ਖਰਾਬ ਹਾਜ਼ਮਾ ਵੀ ਬਹੁਤ ਹੀ ਜਲਦੀ ਠੀਕ ਹੋ ਜਾਂਦਾ ਹੈ। ਨੰਬਰ ਸੋਲਾਂ, ਜੇਕਰ ਤੁਸੀਂ ਆਪਣਾ ਵਜ਼ਨ ਜਲਦੀ ਨਾਲ ਵਧਾਉਣਾ ਚਾਹੁੰਦੇ ਹੋ ਤਾਂ ਆਲੂ ਉਬਾਲ ਕੇ ਖਾਣੇ ਸ਼ੁਰੂ ਕਰ ਦੇਵੋ, ਤੁਹਾਡਾ ਵਜ਼ਨ ਵੱਧ ਜਾਵੇਗਾ। ਨੰਬਰ ਸਤਾਰਾਂ, ਨਾਰੀਅਲ ਨੂੰ ਪੀਸ ਕੇ ਰੋਟੀ ਤੋਂ ਬਾਅਦ ਖਾਣ ਨਾਲ ਚਿਹਰਾ ਜਵਾਨ ਹਮੇਸ਼ਾ ਜਵਾਨ ਹੀ ਨਜ਼ਰ ਆਉਂਦਾ ਹੈ। ਨੰਬਰ ਅਠਾਰਾਂ, ਛੋਟੇ ਕਾਲੇ ਕੇਲੇ ਵਿੱਚ ਵੱਡੇ ਕੇਲੇ ਦੇ ਮੁਕਾਬਲੇ ਜ਼ਿਆਦਾ ਕੈਲਸ਼ੀਅਮ ਪਾਇਆ ਜਾਂਦਾ ਹੈ। ਨੰਬਰ ਉੱਨੀ, ਪੱਕਿਆ ਹੋਇਆ ਅੰਬ ਖਾ ਲੈਣ ਨਾਲ ਚਿਹਰੇ 'ਤੇ ਨਿਖਾਰ ਆ ਜਾਂਦਾ ਹੈ। ਨੰਬਰ ਵੀਹ, ਜ਼ਿਆਦਾ ਨਹਾਉਣ ਵਾਲਾ ਇਨਸਾਨ ਨੂੰ ਵਾਲ ਝੜਨ ਦੀ ਪ੍ਰੋਬਲਮ ਹੋ ਜਾਂਦੀ ਹੈ। ਨੰਬਰ ਇੱਕੀ, ਰਾਤ ਨੂੰ ਕਦੇ ਵੀ ਦੇਰ ਨਾਲ ਸੌਣ ਨਾਲ ਇਨਸਾਨ ਦੀ ਖੂਬਸੂਰਤੀ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਨੰਬਰ ਬਾਈ, ਚੀਨੀ ਦੇ ਅੰਦਰ ਉਸ ਉਸ ਸਲਫਰ ਹੁੰਦਾ ਹੈ ਜੋ ਕਿ ਪਟਾਕਿਆਂ ਵਿੱਚ ਪਾਇਆ ਜਾਂਦਾ ਹੈ। ਜੇਕਰ ਇਹ ਇੱਕ ਵਾਰ ਸਾਡੇ ਸਰੀਰ ਅੰਦਰ ਚਲਾ ਜਾਵੇ ਤਾਂ ਦੁਬਾਰਾ ਬਾਹਰ ਨਹੀਂ ਨਿਕਲਦਾ। ਇਸ ਨਾਲ ਸਾਡੇ ਪਿੱਤੇ ਦਾ ਆਕਾਰ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਤੇਈ, ਖਜੂਰ ਖਾਣ ਨਾਲ ਕਾਫੀ ਦੇਰ ਤੱਕ ਭੁੱਖ ਨਹੀਂ ਲੱਗਦੀ। ਸਵੇਰੇ ਖਾਲੀ ਪੇਟ ਖਜੂਰ ਖਾ ਲੈਣ ਨਾਲ ਸਾਰਾ ਦਿਨ ਐਨਰਜੀ ਸਰੀਰ ਵਿੱਚ ਐਨਰਜੀ ਬਣੀ ਰਹਿੰਦੀ ਹੈ। ਨੰਬਰ ਚੌਵੀ, ਜਦੋਂ ਵੀ ਜਦੋਂ ਵੀ ਧੁੱਪ ਆਉਣ ਲੱਗੇ ਤਾਂ ਆਪਣੀ ਨਜ਼ਰ ਝੁਕਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਅੱਖਾਂ ਦੀ ਨਜ਼ਰ ਵੱਧ ਦੀ ਨਜ਼ਰ ਅੱਖਾਂ ਦੀ ਨਜ਼ਰ ਵੱਧ ਜਾਵੇਗੀ। ਜ਼ਿਆਦਾ ਚੀਨੀ ਵਾਲੀ ਚਾਹ ਪੀਣ ਵਾਲੇ ਲੋਕ ਜ਼ਿਆਦਾ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ ਪੱਚੀ, ਜੇਕਰ ਬੱਚਿਆਂ ਦੇ ਪੇਟ ਵਿੱਚ ਕੀੜੇ ਹਨ ਤਾਂ ਕੀੜਿਆਂ ਨੂੰ ਖਤਮ ਕਰਨ ਲਈ ਪਾਣੀ ਵਿੱਚ ਕਲੌਂਜੀ ਉਬਾਲ ਕੇ ਬੱਚਿਆਂ ਨੂੰ ਪਿਲਾਓ, ਕੀੜੇ ਬਿਲਕੁਲ ਖਤਮ ਹੋ ਜਾਣਗੇ। ਨੰਬਰ ਛੱਬੀ, ਜੇਕਰ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰਨਾ ਹੈ ਤਾਂ ਬਸ ਗਲਤ ਫਹਿਮੀਆਂ ਨੂੰ ਨਜ਼ਰ ਅੰਦਾਜ਼ ਕਰਨਾ ਸਿੱਖ ਲਓ। ਨੰਬਰ ਸਤਾਈ, ਫਟੇ ਹੋਏ ਬੁੱਲ੍ਹਾਂ ਉੱਪਰ ਜੇਕਰ ਤੁਸੀਂ ਕਰੇਲੇ ਦਾ ਰਸ ਲਗਾ ਲੈਂਦੇ ਹੋ ਤਾਂ ਬੁੱਲ੍ਹ ਬਿਲਕੁਲ ਠੀਕ ਹੋ ਜਾਣਗੇ। ਨੰਬਰ ਅਠਾਈ, ਖਾਣੇ ਤੋਂ ਬਾਅਦ ਗੁੜ ਦਾ ਸੇਵਨ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਨੰਬਰ ਉਣੱਤੀ, ਜਿਨ੍ਹਾਂ ਲੋਕਾਂ ਨੂੰ ਭੁੱਲਣ ਦੀ ਸਮੱਸਿਆ ਹੈ ਉਹ ਲੋਕ ਹਰ ਰੋਜ਼ ਸਵੇਰੇ ਸ਼ਾਮ ਅੰਗੂਰ ਦੇ ਰਸ ਵਿੱਚ ਤਿੰਨ ਚਾਰ ਚਮਚ ਅੰਗੂਰ ਦੇ ਰਸ ਦੇ ਤਿੰਨ ਚਾਰ ਚਮਚ ਲਓ। ਇਸ ਨਾਲ ਭੁੱਲਣ ਦੀ ਸਮੱਸਿਆ ਹੌਲੀ ਹੌਲੀ ਖਤਮ ਹੋ ਜਾਵੇਗੀ। ਨੰਬਰ ਤੀਹ, ਜੇਕਰ ਤੁਸੀਂ ਆਂਡੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਕਾਲੇ ਅਤੇ ਸਿੱਕਰੀ ਸਿੱਕਰੀ ਫਰੀ ਹੋ ਜਾਂਦੇ ਹਨ। ਨਾਲ ਡਿਪਰੈਸ਼ਨ ਦਾ ਖਤਰਾ ਵੀ ਟਲਿਆ ਰਹਿੰਦਾ ਹੈ। ਨੰਬਰ ਇਕੱਤੀ, ਤਾਜ਼ਾ ਹਰਾ ਧਨੀਆ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦਾ ਹੈ। ਇਸ ਨਾਲ ਇਸ ਨੂੰ ਮਸਲ ਕੇ ਸੁੰਘਣ ਨਾਲ ਛਿੱਕਾਂ ਆਉਣੀਆਂ ਬਿਲਕੁਲ ਹੀ ਬੰਦ ਹੋ ਜਾਂਦੀਆਂ ਹਨ। ਨੰਬਰ ਬੱਤੀ, ਮਸਾਲਾ ਤਾਂ ਮਸਲਾ ਤਾਂ ਸਿਰਫ ਅਹਿਸਾਸਾਂ ਦਾ ਹੁੰਦਾ ਹੈ, ਰਸਤੇ ਤਾਂ ਬਿਨਾਂ ਮਿਲੇ ਹੀ ਸਦੀਆਂ ਗੁਜ਼ਰ ਜਾਂਦੀਆਂ ਹਨ। ਰਿਸ਼ਤਿਆਂ ਤਾਂ ਬਿਨਾਂ ਮਿਲੇ ਹੀ ਸਦੀਆਂ ਗੁਜ਼ਰ ਜਾਂ ਗੁਜ਼ਾਰ ਦਿੰਦੇ ਨੇ। ਨੰਬਰ ਤੇਤੀ, ਪਿੱਠ ਜਾਂ ਫਿਰ ਮੋਢੇ ਦਾ ਦਰਦ ਹੋਣ 'ਤੇ ਪਿੱਠ ਦੇ ਬਲ ਸੌਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਪਿੱਠ ਦੇ ਬਲ ਸੌਣ ਨਾਲ ਰੀੜ੍ਹ ਦੀ ਹੱਡੀ ਦਾ ਸੰਤੁਲਨ ਬਿਹਤਰ ਹੁੰਦਾ ਹੈ ਅਤੇ ਦਰਦ ਵੀ ਠੀਕ ਹੋ ਜਾਂਦਾ ਹੈ। ਨੰਬਰ ਚੌਂਤੀ, ਅਜਿਹੇ ਇਨਸਾਨ ਨੂੰ ਸੰਭਾਲ ਕੇ ਰੱਖੋ ਜਿਸ ਨੇ ਤੁਹਾਨੂੰ ਇੱਕ, ਦੋ, ਇੱਕ ਇਹ ਤਿੰਨ ਚੀਜ਼ਾਂ ਦਿੱਤੀਆਂ ਹੋਣ: ਸਾਥ, ਸਮਾਂ ਤੇ ਸਮਰਪਣ। ਨੰਬਰ ਪੈਂਤੀ, ਜ਼ਿਆਦਾ ਤੇਜ਼ ਪੱਖਾ ਜਾਂ ਫਿਰ ਏਸੀ ਵਿੱਚ ਸੌਣ ਨਾਲ ਹੌਲੀ-ਹੌਲੀ ਮੋਟਾਪਾ ਵਧਣ ਲੱਗ ਜਾਂਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਨੋਰਮਲ ਤਾਪਮਾਨ 'ਤੇ ਹੀ ਹੀ ਸੋਵੋ ਅਤੇ ਏਸੀ ਅਤੇ ਪੱਖੇ ਹੇਠਾਂ ਨਾ ਸੁੱਤਾ ਜਾਵੇ। ਨੰਬਰ ਛੱਤੀ, ਸੱਚ ਬੋਲ ਕੇ ਭਾਵੇਂ ਹੀ ਕਿਸੇ ਦਾ ਦਿਲ ਤੋੜ ਦਿਓ, ਪਰ ਝੂਠ ਦੇ ਪਰਦੇ ਦੇ ਪਿੱਛੇ ਕਿਸੇ ਦਾ ਭਰੋਸਾ ਕਦੇ ਨਾ ਤੋੜਿਓ। ਨੰਬਰ ਸੈਂਤੀ, ਸਰੀਰ ਦੇ ਕਿਸੇ ਵੀ ਦਰਦ ਵਿੱਚ ਗਰਮ ਪਾਣੀ ਇੱਕ ਪੇਨ ਕਿਲਰ ਤੋਂ ਜ਼ਿਆਦਾ ਤੇਜ਼ ਕੰਮ ਕਰਦਾ ਹੈ। ਨੰਬਰ ਅਠੱਤੀ, ਜ਼ਿੰਦਗੀ ਜ਼ਖਮਾਂ ਨਾਲ ਭਰੀ ਹੈ, ਵਕਤ ਨੂੰ ਮੱਲ੍ਹਮ ਬਣਾਉਣਾ ਸਿਖਾ ਸਿੱਖ ਲਓ। ਹਾਰਨਾ ਤਾਂ ਹੈ ਮੌਤ ਦੇ ਸਾਹਮਣੇ, ਪਰ ਪਹਿਲਾਂ ਜ਼ਿੰਦਗੀ ਨੂੰ ਜਿਉਣਾ ਸਿੱਖ ਲਓ। ਨੰਬਰ ਉਨਤਾਲੀ, ਨਾਰੀਅਲ ਪਾਣੀ ਅਤੇ ਸ਼ਰਬਤ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਪੀਣਾ ਅੰਮ੍ਰਿਤ ਮੰਨਿਆ ਜਾਂਦਾ ਹੈ। ਨੰਬਰ ਚਾਲੀ, ਜਿਉਣ ਦੇ ਲਈ ਕੋਈ ਸੰਪੂਰਨ ਇਨਸਾਨ ਨਹੀਂ ਚਾਹੀਦਾ ਹੁੰਦਾ, ਬਸ ਉਹ ਚਾਹੀਦਾ ਹੈ ਜੋ ਫਿਕਰ ਤੇ ਇੱਜ਼ਤ ਕਰੇ। ਨੰਬਰ ਇਕਤਾਲੀ, ਲਕਵਾ ਹੋਣ 'ਤੇ ਮਰੀਜ਼ ਦੇ ਨੱਕ ਵਿੱਚ ਦੇਸੀ ਗਾਂ ਦਾ ਘਿਓ ਪਾਉਣ ਨਾਲ ਲਕਵਾ ਬਹੁਤ ਹੀ ਹੱਦ ਤੱਕ ਠੀਕ ਹੋ ਜਾਂਦਾ ਹੈ। ਨੰਬਰ ਬਿਆਲੀ, ਕੋਈ ਨਾਰਾਜ਼ ਹੈ ਤਾਂ ਰਹਿਣ ਦਿਓ, ਜੇਕਰ ਤੁਸੀਂ ਗਲਤ ਹੀ ਨਹੀਂ ਤਾਂ ਕਿਸੇ ਦੇ ਪੈਰਾਂ ਵਿੱਚ ਡਿੱਗਣ ਦਾ ਕੋਈ ਮਤਲਬ ਨਹੀਂ ਹੈ। ਨੰਬਰ ਤਰਤਾਲੀ, ਦੇਸੀ ਗਾਂ ਦੇ ਸਰੀਰ 'ਤੇ ਹੱਥ ਫੇਰਨ ਨਾਲ ਦਸ ਦਿਨਾਂ ਵਿੱਚ ਹੀ ਬਲੱਡ ਪ੍ਰੈਸ਼ਰ ਨੋਰਮਲ ਹੋ ਜਾਂਦਾ ਹੈ। ਨੰਬਰ ਚੁਤਾਲੀ, ਉਹ ਉਹੀ ਖੋਹ ਲੈਂਦੇ ਨੇ ਅਕਸਰ ਮੁਸਕਾਨ ਚਿਹਰੇ ਦੀ, ਜਿਸ ਨੂੰ ਦੱਸ ਦਿੱਤਾ ਜਾਵੇ ਕਿ ਤੁਸੀਂ ਬਹੁਤ ਜ਼ਰੂਰੀ ਹੋ ਸਾਡੇ ਲਈ। ਨੰਬਰ ਪੰਤਾਲੀ, ਬੁੱਲ੍ਹਾਂ ਉੱਪਰ ਸ਼ਹਿਦ ਲਗਾਉਣ ਨਾਲ ਬੁੱਲ੍ਹ ਨਰਮ ਅਤੇ ਮੁਲਾਇਮ ਹੋ ਜਾਂਦੇ ਹਨ। ਨੰਬਰ ਛਿਆਲੀ, ਸਿਰਫ ਉਹਨਾਂ ਨੂੰ ਨਾਲ ਰੱਖੋ ਜਿਨ੍ਹਾਂ ਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੋਵੇ। ਨੰਬਰ ਸੰਤਾਲੀ, ਸਰ੍ਹੋਂ ਦੇ ਤੇਲ ਵਿੱਚ ਅਜਵਾਇਣ ਅਤੇ ਲਸਣ ਨੂੰ ਜਲਾ ਕੇ ਉਸਦੇ ਤੇਲ ਦੀ ਮਾਲਿਸ਼ ਕਰਨ ਨਾਲ ਹਰ ਤਰ੍ਹਾਂ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਅਠਤਾਲੀ, ਲੋਕ ਚੰਗੇ ਤਾਂ ਬਹੁਤ ਮਿਲ ਜਾਂਦੇ ਨੇ ਦੁਨੀਆ ਵਿੱਚ, ਬਸ ਸੱਚੇ ਘੱਟ ਮਿਲਦੇ ਨੇ। ਨੰਬਰ ਉਣੰਜਾ, ਅਖਰੋਟ ਦੇ ਤੇਲ ਦੀ ਮਾਲਿਸ਼ ਕਰਨ ਨਾਲ ਹੱਥਾਂ ਪੈਰਾਂ ਦੀ ਸੋਜ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਨੰਬਰ ਪੰਜਾਹ, ਇੱਥੇ ਪਲ ਦੋ ਪਲ ਦੀ ਮੁਲਾਕਾਤ 'ਤੇ ਯਕੀਨ ਨਾ ਕਰੋ। ਜੇਕਰ ਜ਼ਰੂਰਤ ਨਾ ਹੋਵੇ ਤਾਂ ਲੋਕ ਸਾਲਾਂ ਪੁਰਾਣੇ ਰਿਸ਼ਤੇ ਵੀ ਭੁੱਲ ਜਾਂਦੇ ਨੇ। ਨੰਬਰ ਇਕਵੰਜਾ, ਲਸਣ ਦੀ ਇੱਕ ਕਲੀ ਚਬਾਉਣ ਤੋਂ ਬਾਅਦ ਕੁਰਲਾ ਕਰੋ। ਇਹ ਨੁਸਖਾ ਤੁਹਾਡੇ ਦੰਦਾਂ ਦੇ ਦਰਦ ਨੂੰ ਲਗਭਗ ਦਸ ਮਿੰਟਾਂ ਵਿੱਚ ਹੀ ਖਤਮ ਕਰ ਦਿੰਦਾ ਹੈ। ਹਾਂਜੀ, ਵੀਡੀਓ ਲਿਖਣ ਵਿੱਚ, ਬੋਲਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।